ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, Mera SatGuru Nanak channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਅੱਜ ਗੁਰੂ ਘਰ ਦੇ ਵਿੱਚ ਜੋੜਾ ਆਪਾਂ ਜਮ੍ਹਾਂ ਕਰਾਉਂਦੇ ਆ, ਜੋ ਟੋਕਨ ਮਿਲਦਾ ਹੈ ਨਾ, ਤਾਂ ਉਹਦਾ ਕੀ ਅਰਥ ਹੈ? ਇਹ ਗਲਤੀ ਕਦੇ ਵੀ ਨਾ ਕਰਿਓ ਤੁਸੀਂ। ਆਪਾਂ ਕੁਝ ਬੇਨਤੀਆਂ ਸਮਝਾਂਗੇ। ਸੋ ਗੁਰਮੁਖ ਪਿਆਰਿਓ, ਤੁਹਾਡੇ ਰਿਸ਼ਤੇਦਾਰ ਦੁਬਈ ਜਾਂ ਕਤਰ ਗਏ ਹੋਣੇ, ਤੁਸੀਂ ਪੁੱਛ ਲਿਓ ਉਹਨਾਂ ਤੋਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਕਿੰਨੀ ਸੇਫਟੀ ਆ। ਉਹ ਗਏ ਹੋਣੇ, ਕਦੇ ਤੁਸੀਂ ਉਹਨਾਂ ਨੂੰ ਪੁੱਛ ਲਿਓ ਵੀ ਉੱਥੇ ਕੀ ਕੀ ਸਿਸਟਮ ਹੈ, ਉੱਥੇ ਕਿਸ ਤਰ੍ਹਾਂ ਦਾ ਸਿਸਟਮ ਇਖਤਿਆਰ ਕਰਕੇ ਸਾਨੂੰ ਦਿੱਤਾ ਜਾਂਦਾ ਹੈ, ਕਿਸ ਤਰ੍ਹਾਂ ਦਾ ਸਿਸਟਮ ਇਖਤਿਆਰ ਕੀਤਾ ਜਾਂਦਾ ਹੈ ਉੱਥੇ। ਸੋ ਉੱਥੇ ਕਹਿੰਦੇ ਨੇ ਸੋਨੇ ਦੀਆਂ ਦੁਕਾਨਾਂ ਨੂੰ ਜੋ ਸੁਨਿਆਰੇ ਨੇ ਉਹ ਜਿੰਦਰੇ ਮਾਰ ਕੇ ਨਹੀਂ ਜਾਂਦੇ। ਉੱਥੋਂ ਦਾ ਸਿਸਟਮ ਇੰਨਾ ਸਖਤ ਹੈ, ਵਧੀਆ ਸਿਸਟਮ ਹੈ ਕਿ ਉਹਨਾਂ ਨੂੰ ਲੋੜ ਨਹੀਂ ਪੈਂਦੀ ਪ੍ਰੋਟੈਕਸ਼ਨ ਦੀ। ਐਵੇਂ ਹੀ ਹੈ ਸਾਰਾ ਕੁਛ। ਤੇ ਇੱਕ ਸਾਡੇ ਵੇਖ ਲਓ, ਪੈਨ ਨੂੰ ਬੈਂਕਾਂ ਦੇ ਵਿੱਚ ਧਾਗਾ ਬੰਨ੍ਹਿਆ ਹੁੰਦਾ ਹੈ, ਗਲਾਸ ਨੂੰ ਸੰਗਲੀ ਲਾਈ ਹੁੰਦੀ ਹੈ, ਕਿਉਂਕਿ ਲੋਕ ਲੈ ਜਾਂਦੇ ਨੇ, ਮੁੜ ਕੇ ਦਿੰਦੇ ਨਹੀਂ। ਮੋਟਰਸਾਈਕਲ ਸਕੂਟਰ ਚੱਕੇ ਜਾਂਦੇ ਆ। ਇੱਥੇ ਜੇ ਤੁਸੀਂ ਦੁਕਾਨ 'ਚ ਵੜ ਗਏ, ਮੋਬਾਇਲ ਕਾਊਂਟਰ 'ਤੇ ਭੁੱਲ ਗਏ, ਤੁਹਾਡਾ ਮੋਬਾਇਲ ਨਹੀਂ ਮਿਲਣਾ ਮੁੜ ਕੇ। ਛੋਟੀ ਜਿਹੀ ਚੀਜ਼ ਵੀ ਜੇ ਤੁਹਾਡੀ ਗਵਾਚ ਗਈ, ਮੁੜ ਕੇ ਉਹ ਨਹੀਂ ਮਿਲਣੀ। 1 ਰੁਪਏ ਦਾ, 2 ਰੁਪਏ ਦਾ ਠੋਲੂ ਵੀ ਜੇ ਗਿਰ ਗਿਆ ਨਾ, ਉਹ ਵੀ ਗਵਾਚ ਗਿਆ, ਉਹ ਨਹੀਂ ਤੁਹਾਡਾ ਮਿਲਣਾ। ਪਤਾ ਵੀ ਲੱਗ ਜੇ ਫਲਾਣੇ ਬੰਦੇ ਦਾ, ਮੋੜਦੇ ਨਹੀਂ ਹੈਗੇ। ਐਡਾ ਬੇਈਮਾਨ ਸਿਸਟਮ ਹੈ ਸਾਡੇ, ਜਿੱਥੇ ਲੀਡਰ ਸੜਕਾਂ ਖਾ ਗਏ, ਪੁਲ ਖਾ ਗਏ, ਕਲੀ ਖਾ ਗਏ, ਬਿਲਡਿੰਗਾਂ ਖਾ ਗਏ, ਲੋਕਾਂ ਦੇ ਵਿਕਾਸ ਕਾਰਜਾਂ ਦਾ ਪੈਸਾ ਖਾ ਗਏ, ਗਰੰਟਾਂ ਖਾ ਗਏ, ਉਹੋ ਜਿਹੇ ਲੋਕ ਬਣ ਗਏ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਮੇਂ ਕਹਿੰਦੇ ਨੇ ਇੱਕ ਕੁੱਤੇ ਨੂੰ ਛੱਡਿਆ ਗਿਆ ਜਿਹਦੇ ਗਲ ਦੇ ਵਿੱਚ ਸੋਨੇ ਦਾ ਪਟਾ ਪਾਇਆ ਗਿਆ। ਰਾਜ ਦੀ ਗੱਲ ਕਰਦਾ, ਕਿੱਡਾ ਵਧੀਆ ਰਾਜ ਸੀ। ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਐਕਸਪੈਰੀਮੈਂਟ ਕੀਤਾ ਗਿਆ। ਉਹ ਕਹਿੰਦੇ ਹਫ਼ਤੇ ਬਾਅਦ ਕੁੱਤਾ ਵੀ ਮਿਲਿਆ ਤੇ ਇੱਕ ਉਹਦੇ ਗਲ ਵਿੱਚ ਪਾਇਆ ਹੋਇਆ ਪਟਾ ਵੀ ਮਿਲਿਆ ਸੋਨੇ ਦਾ। ਵੱਡੀ ਗੱਲ ਸੀ। ਇੱਥੋਂ ਪਤਾ ਲੱਗਦਾ ਵੀ ਇੱਕ ਇਮਾਨਦਾਰ ਸਿਸਟਮ ਸੀ। ਰਾਜੇ ਨੇ ਇਹੋ ਜਿਹਾ ਸਿਸਟਮ ਬਣਾ ਕੇ ਦਿੱਤਾ ਹੋਇਆ ਸੀ, ਚੋਰੀ ਚਕਾਰੀ ਠੱਗੀ ਲੋਕਾਂ ਨੂੰ ਕਰਨ ਦੀ ਲੋੜ ਨਹੀਂ ਸੀ ਪੈਂਦੀ। ਉਹਨਾਂ ਲੋਕਾਂ ਨੂੰ ਸਭ ਕੁਝ ਸਿਸਟਮ ਬਣਾ ਕੇ ਦਿੱਤਾ ਗਿਆ ਸੀ, ਤਿਆਰ ਕਰਕੇ ਦਿੱਤਾ ਗਿਆ ਸੀ। ਉਹ ਲੋਕ ਸਭ ਕੁਝ ਵਧੀਆ ਤਰੀਕੇ ਨਾਲ ਕਰ ਰਹੇ ਸੀ, ਨਿਭਾ ਰਹੇ ਸੀ। ਸਾਧ ਸੰਗਤ, ਗੁਰੂ ਘਰ ਦੇ ਵਿੱਚ ਅਸੀਂ ਜੋੜਾ ਜਮ੍ਹਾਂ ਕਰਾਉਂਦੇ ਹਾਂ, ਸਾਨੂੰ ਟੋਕਨ ਦਿੱਤਾ ਜਾਂਦਾ। ਇਹ ਕੋਈ ਵਧੀਆ ਗੱਲ ਨਹੀਂ, ਕੋਈ ਚੰਗੀ ਗੱਲ ਨਹੀਂ। ਉਹ ਟੋਕਨ ਦੱਸਦਾ ਵੀ ਅਸੀਂ ਬੇਈਮਾਨ ਹੋ ਚੁੱਕੇ ਹਾਂ, ਅਸੀਂ ਕਿੰਨੇ ਬੇਈਮਾਨ ਆ। ਉਹ ਟੋਕਨ ਸਾਨੂੰ ਦੱਸਦਾ। ਉਹ ਇਸ ਕਰਕੇ ਦੱਸਦਾ ਕਿ ਅਸੀਂ ਕੋਈ ਵਧੀਆ ਸੋਚ ਵਾਲੇ ਬੰਦੇ ਨਹੀਂ ਹੈਗੇ, ਅਸੀਂ ਕਿੰਨੀ ਮਾੜੀ ਸੋਚ ਵਾਲੇ ਹਾਂ, ਸਾਡੀ ਕਿੱਡੀ ਘਟੀਆ ਸੋਚ ਹੈ, ਅਸੀਂ ਕਿੱਡੀ ਘਟੀਆ ਸੋਚ ਦੇ ਮਾਲਕ ਹਾਂ। ਅਸੀਂ 50 ਰੁਪਏ ਦੀਆਂ ਸੜੀਆਂ ਜਿਹੀਆਂ ਚੱਪਲਾਂ ਘਰੋਂ ਪਾ ਕੇ ਆਏ, ਟੁੱਟੀਆਂ ਭੱਜੀਆਂ ਚੱਪਲਾਂ ਘਰੋਂ ਪਾ ਕੇ ਆਏ। ਕਈ ਤਾਂ ਆਉਂਦੀ ਇਸ ਤਾਕ 'ਤੇ ਆ ਵੀ ਉੱਥੋਂ ਕੋਈ ਵਧੀਆ ਜੋੜਾ ਚੱਕ ਕੇ ਲਿਆਵਾਂਗੇ। ਸਾਧ ਸੰਗਤ, ਇੱਥੇ ਸੜੀਆਂ ਜਿਹੀਆਂ ਚੱਪਲਾਂ ਲਾਹ ਗਏ, ਇੱਥੋਂ ਕਿਸੇ ਦੇ ਸੰਗਤ ਦੇ ਬੂਟ ਪਾ ਕੇ ਲੈ ਗਏ, ਵਧੀਆ ਚੱਪਲਾਂ ਪਾ ਕੇ ਲੈ ਗਏ। ਯਾਦ ਰੱਖਿਓ, ਇਹ ਲੇਖਾ ਦੇਣਾ ਪੈਣਾ ਹੈ। ਉਹ ਟੋਕਨ ਇਸ ਕਰਕੇ ਦਿੱਤਾ ਜਾਂਦਾ ਭਾਈ ਕੱਲ੍ਹ ਹੀ ਮੁਕਾਤੀ ਵੀ ਇੱਥੇ ਜੋੜੇ ਜਮ੍ਹਾਂ ਕਰਾ ਜਾਓ ਭਾਈ, ਚੱਕਣ ਵਾਲੇ ਤਾਂ ਸ਼ਰਮ ਨਹੀਂ ਕਰਦੇ, ਘੱਟੋ ਘੱਟ ਤੁਹਾਡੀ ਜੁੱਤੀ ਤਾਂ ਸੇਫ ਰਵੇ।
ਆਉਂਦਾ ਬੰਦਾ ਮੱਥਾ ਟੇਕਣਾ ਸ਼ਰਧਾ ਪੂਰਵਕ, ਬਾਹਰ ਆਉਂਦਾ, ਵੇਖਦਾ ਜੋੜੇ ਚੱਕੇ ਗਏ, ਬੰਦਾ ਨਿਰਾਸ਼ ਹੋ ਜਾਂਦਾ। ਚੱਕਣ ਵਾਲਿਆਂ ਨੂੰ ਹਾਲਾਂ ਸ਼ਰਮ ਨਹੀਂ ਆਉਂਦੀ, ਚੁਕਾਉਣ ਵਾਲਾ ਬੰਦਾ ਫਿਰ ਵੀ ਕਹਿ ਦਿੰਦਾ ਚਲੋ ਕੋਈ ਗੱਲ ਨਹੀਂ, ਗੁਰੂ ਘਰ ਆਏ ਸੀ, ਜੁੱਤੀ ਚੱਕੀ ਗਈ, ਚਲੋ ਕੋਈ ਗੱਲ ਨਹੀਂ, ਸ਼ਾਇਦ ਇਸੇ ਵਿੱਚ ਹੀ ਗੁਰੂ ਸਾਹਿਬ ਦੀ ਕੋਈ ਖੁਸ਼ੀ ਹੋਵੇ, ਮੈਨੂੰ ਕੋਈ ਵੱਡੀ ਖੁਸ਼ੀ ਦੇਣੀ ਹੋਵੇ। ਬੰਦਾ ਫਿਰ ਇੰਜ ਮਨ ਨੂੰ ਸਮਝਾਉਂਦਾ ਜੀ। ਪਾਤਸ਼ਾਹ ਕਹਿੰਦੇ ਨੇ ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛੁਪਾਵੈ। ਯਾਦ ਰੱਖਿਓ, ਚੋਰੀ ਕਰ ਲਓਗੇ, ਸਾਰਿਆਂ ਤੋਂ ਛੁਪਾ ਲਓਗੇ, ਪਰ ਉਸ ਪਰਮਾਤਮਾ ਤੋਂ ਛੁਪਾਇਆ ਨਹੀਂ ਜਾ ਸਕਦਾ, ਲੇਖਾ ਦੇਣਾ ਪੈਣਾ। ਅੱਜ ਦੇ ਲਿਓ, ਕੱਲ੍ਹ ਦੇ ਲਿਓ, ਜਾਂ ਫਿਰ ਜਦੋਂ ਮਰਜ਼ੀ, ਤੇ ਪਰਮਾਤਮਾ ਲੇਖਾ ਜ਼ਰੂਰ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।